ਹੈਲੋ, ਕਿਵੇਂ ਹੋ ਜੀ? ਅੱਜ ਆਪਾਂ ਕਰਦੇ ਹਾਂ ਗੱਲ ਪੰਜਾਬੀ ਗਾਇਕ, ਬਹੁਤ ਹੀ ਆਪਣੇ ਪੁਰਾਣੇ ਕਲਾਕਾਰ ਪੁਰਾਣੇ ਕਲਾਕਾਰ ਗਾਇਕ ਸਤਨਾਮ ਸਤਨਾਮ ਸਾਗਰ, ਜਿਨ੍ਹਾਂ ਦਾ ਇੱਕ ਬਹੁਤ ਹੀ ਪੁਰਾਣਾ ਗਾਣਾ ਮਸ਼ਹੂਰ ਹੋਇਆ, ਸਾਗਰ ਦੀ ਵਹੁਟੀ ਲੈਂਦੀ ਇੰਡੀਕਾ ਚਲਾ। ਵੀਹ ਸਾਲ ਪੁਰਾਣਾ ਗਾਣਾ ਵਾਇਰਲ ਹੋਇਆ ਸਾਗਰ ਅਤੇ ਸ਼ੰਮੀ ਦਾ, ਦੋ ਹਜ਼ਾਰ ਪੰਜ 'ਚ ਰਿਕਾਰਡ ਹੋਇਆ ਸੀ। ਮੈਂ ਤਾਂ ਜੋ ਇਹਨਾਂ ਦਾ ਬਹੁਤ ਪੁਰਾਣਾ ਇਹਨਾਂ ਨੂੰ ਸੁਣਦਾ ਰਿਹਾ ਵਾਂ, ਸੰਨ ਸੰਨ ਦੋ ਹਜ਼ਾਰ ਦੇ ਵਿੱਚ ਇਹਨਾਂ ਦੀ ਪਹਿਲੀ ਕੈਸਟ ਸੁਣੀ ਸੀਗੀ ਮੈਂ, ਫੁੱਲਾਂ ਫੁੱਲਾਂ ਵਾਲੀ ਰਜਾਈ। ਮੈਂ ਤਾਂ ਉਦੋਂ ਦਾ ਹੀ ਇਹਨਾਂ ਨੂੰ ਜਾਣਦਾ ਵਾਂ, ਉਦੋਂ ਦਾ ਹੀ ਇਹਨਾਂ ਨੂੰ ਸੁਣਦਾ ਆ ਰਿਹਾ ਵਾਂ। ਅਤੇ ਇਹਨਾਂ ਦਾ ਕਈ ਕਈ ਸਰੋਤਿਆਂ ਨੇ ਇਹਨਾਂ ਦਾ ਗਾਣਾ ਸੁਣਿਆ, ਸਾਗਰ ਦੀ ਵਹੁਟੀ ਲੈਂਦੀ ਇੰਡੀਕਾ ਚਲਾ। ਉਹ ਕਹਿੰਦੇ ਵੀ ਅਸੀਂ ਤਾਂ ਇਹ ਕਲਾਕਾਰ ਨੂੰ ਸੁਣਿਆ ਹੀ ਪਹਿਲੀ ਵਾਰੀ ਆ, ਜਦ ਕਿ ਮੈਂ ਇਹਨੂੰ ਸੁਣ ਚੁੱਕਿਆ ਸੀ ਸੰਨ ਦੋ ਹਜ਼ਾਰ ਦੇ ਵਿੱਚ। ਹੁਣ ਤੱਕ ਕਈ ਕਾਫੀ ਕੈਸਟਾਂ ਆ ਗਈਆਂ ਇਹਨਾਂ ਦੀਆਂ। ਸਾਗਰ ਦੇ ਸਾਰੇ ਸੌਂਗ ਸੁਣੇ ਨੇ ਮੈਂ, ਅਤੇ ਸੰਨ ਦੋ ਹਜ਼ਾਰ 'ਚ ਇਹਨਾਂ ਦੀ ਮੈਂ ਪਹਿਲੀ ਕੈਸਟ ਸੁਣੀ ਸੀ, ਦੇਖ ਲਓ, ਫੁੱਲਾਂ ਫੁੱਲਾਂ ਵਾਲੀ ਰਜਾਈ ਘਸਾ ਕੇ ਰੱਖਦੀ ਸੀ। ਸੰਨ ਦੋ ਹਜ਼ਾਰ ਦੀ ਗੱਲ ਆ, ਉਦੋਂ ਡੈਕ ਵਾਲੀਆਂ ਕੈਸਟਾਂ ਹੁੰਦੀਆਂ ਸੀਗੀਆਂ। ਕੋਈ ਸਮਾਂ ਹੁੰਦਾ ਸੀਗਾ ਜਦੋਂ ਸਾਗਰ ਜਦੋਂ ਸਿਆਲ ਚੜ੍ਹ ਸਿਆਲ ਚੜ੍ਹ ਜਾਣਾ ਤਾਂ ਸਾਗਰ ਨੇ ਰਜਾਈਆਂ ਵੰਡਣੀਆਂ ਸ਼ੁਰੂ ਕਰ ਦੇਣੀਆਂ, ਜਾਣੀ ਕਿ ਕੈਸਟਾਂ ਦੇ ਨਾਂ ਰਜਾਈਆਂ 'ਤੇ ਹੁੰਦੇ ਸੀਗੇ, ਜਿਵੇਂ ਫੁੱਲਾਂ ਵਾਲੀ ਰਜਾਈ, ਵਟਾ ਤੀ ਰਜਾਈ ਮਿੱਤਰਾ, ਰਜਾਈ ਦੀ ਨਹੀਂ ਲੋੜ ਮਿੱਤਰਾ, ਬੇਬੇ ਚਾੜ੍ਹਤਾ ਰਜਾਈ 'ਤੇ ਗਿਲਾਫ। ਸੋ ਇੱਦਾਂ ਇਹਦੀਆਂ ਕੈਸਟਾਂ ਆਉਂਦੀਆਂ ਹੁੰਦੀਆਂ ਸੀਗੀਆਂ। ਬਹੁਤ ਸੁਣਿਆ ਸਾਗਰ ਨੂੰ, ਅਤੇ ਹੁਣ ਦੇਖ ਲਓ ਇਹਦਾ ਗਾਣਾ ਕਿੰਨਾ ਵੀਹ ਸਾਲ ਪੁਰਾਣਾ ਗਾਣਾ ਵਾਇਰਲ ਹੋ ਗਿਆ, ਸਾਗਰ ਦੀ ਵਹੁਟੀ ਲੈਂਦੀ ਇੰਡੀਕਾ ਚਲਾ। ਇਹ ਵੀ ਗਾਣਾ ਸੀ, ਮੈਂ ਤਾਂ ਉਦੋਂ ਹੀ ਦੋ ਹਜ਼ਾਰ ਚਾਰ ਪੰਜ 'ਚ ਜਦੋਂ ਇਹ ਆਇਆ ਸੀਗਾ ਉਦੋਂ ਹੀ ਸੁਣ ਲਿਆ ਉਦੋਂ ਹੀ ਸੁਣ ਲਿਆ ਸੀਗਾ। ਅਤੇ ਦੇਖ ਲਓ, ਘੱਟੋ ਘੱਟ ਸਾਢੇ ਛੇ ਲੱਖ ਰੀਲ ਇਸ ਗਾਣੇ 'ਤੇ ਪੈ ਚੁੱਕੀ ਹੈ। ਬਾਕੀ ਸਾਗਰ ਬਹੁਤ ਪੁਰਾਣਾ ਕਲਾਕਾਰ ਆ ਪੰਜਾਬੀ ਦਾ, ਪੰਜਾਬੀ ਡਿਊਟ ਗਾਇਕੀ ਦਾ ਬਾਦਸ਼ਾਹ ਵਾ ਜੀ ਸਤਨਾਮ ਸਾਗਰ, ਸ਼ਰਨਜੀਤ ਸ਼ੰਮੀ, ਇਹ ਕਾਫੀ ਡਿਊਟ ਪੁਰਾਣੀ ਜੋੜੀ ਆ, ਕਾਫੀ ਲੰਬੇ ਸਮੇਂ ਤੋਂ ਇਹ ਗਾਉਂਦੇ ਆ ਰਹੇ ਨੇ। ਅਤੇ ਬਾਕੀ ਗੱਲ ਕਰਦੇ ਹਾਂ ਗਾਣਾ ਜਿਹੜਾ ਇਹਨਾਂ ਦਾ ਵਾਇਰਲ ਹੋਇਆ, ਸਾਗਰ ਦੀ ਵਹੁਟੀ ਲੈਂਦੀ ਇੰਡੀਕਾ ਚਲਾ, ਵੀ ਇਹ ਇੰਨਾ ਵਾਇਰਲ ਕਿਵੇਂ ਹੋ ਗਿਆ? ਕਿਉਂਕਿ ਗਾ ਜੇ ਦੇਖਿਆ ਜਾਵੇ ਗਾਣੇ ਤਾਂ ਇਸ ਜੋੜੀ ਨੇ, ਸਾਗਰ ਸ਼ੰਮੀ ਨੇ ਗਾਣੇ ਤਾਂ ਘੱਟੋ ਘੱਟ ਮੇਰੇ ਹਿਸਾਬ ਨਾਲ ਚੌਦਾਂ ਪੰਦਰਾਂ ਸੌ ਗਾਣਾ ਰਿਕਾਰਡ ਕਰਾ। ਇਹ ਗਾਣਾ ਇੰਨਾ ਵਾਇਰਲ ਕਿਉਂ ਹੋਇਆ, ਇਹਦਾ ਕੀ ਕਾਰਨ ਸੀ, ਉਹ ਤੁਹਾਨੂੰ ਦੱਸਦਾ ਜੀ ਮੈਂ। ਸਾਗਰ ਦੀ ਵਹੁਟੀ ਜਿਹੜਾ ਸਾ ਇਹਦਾ ਸਾਗਰ ਦਾ, ਸਤਨਾਮ ਸਾਗਰ ਦਾ ਇੰਨਾ ਵਾਇਰਲ ਹੋਇਆ ਨਾ ਗਾਣਾ, ਇਹਦਾ ਕਾਰਨ ਇਹੀ ਸੀ ਵੀ ਇਸ ਗਾਣੇ ਦੇ ਵਿੱਚ ਇੱਕ ਅੰਗਰੇਜ਼ੀ ਸ਼ਬਦ ਦਾ ਇਸਤੇਮਾਲ ਕੀਤਾ ਗਿਆ ਸੀਗਾ। ਉਹ ਤੁਸੀਂ ਸੁਣਿਆ ਵੀ ਹੋਊਗਾ ਸਭ ਨੇ, ਉਹ ਅੰਗਰੇਜ਼ੀ ਸ਼ਬਦ ਸੀਗਾ ਇਮੀਡੀਏਟਲੀ ਹੈ ਕੋਈ ਮੇਰੀ ਮਜਬੂਰੀ, ਮੈਨੂੰ ਛੇਤੀ ਵੇ ਡਰਾਈਵਰੀ ਸਿਖਾ। ਅਤੇ ਪੁਰਾਣਾ ਗਾਣਾ ਸੀਗਾ, ਲੋਕਾਂ ਨੇ ਕਿਹਾ ਵੀ ਚਲੋ ਪੁਰਾਣਾ ਗੀਤ ਆ, ਵੀ ਵਿੱਚ ਅੰਗਰੇਜ਼ੀ ਦਾ ਸ਼ਬਦ ਵੀ ਇਸਤੇਮਾਲ ਕੀਤਾ, ਜਦ ਕਿ ਆਪਾਂ ਦੇਖਦੇ ਹਾਂ ਅੱਜ ਕੱਲ੍ਹ ਜਿੰਨੇ ਵੀ ਪੁਰਾਣੇ ਗਾਣੇ ਨੇ ਉਹਨਾਂ 'ਚ ਅੰਗਰੇਜ਼ੀ ਦੇ ਸ਼ਬਦ ਨਹੀਂ ਪਾਇਆ ਜਾਂਦਾ। ਅੱਜ ਕੱਲ੍ਹ ਤੁਸੀਂ ਗਾਣੇ ਦੇ ਵਿੱਚ ਅੰਗਰੇਜ਼ੀ ਦੇ ਸ਼ਬਦ ਪਾ ਦਿਓ ਜਿੰਨੇ ਦੇ ਜਿੰਨੇ ਵੱਧ ਤੋਂ ਵੱਧ ਹੋ ਸਕੇ, ਗਾਣਾ ਤੁਹਾਡਾ ਦੇਖਿਓ ਕਿੰਨਾ ਚੱਲੂਗਾ। ਇੱਕ ਨੇ ਸਾਗਰ ਦੇ ਗਾਣੇ ਦੀ ਹੋਈ ਆ, ਜਿਵੇਂ ਉਹਦੇ ਵਿੱਚ ਇਮੀਡੀਏਟਲੀ ਸ਼ਬਦ ਅੰਗਰੇਜ਼ੀ ਦਾ ਪਾਇਆ ਗਿਆ ਵਾ ਅਤੇ ਲੋਕਾਂ ਨੇ ਬਸ ਉਨੀ ਕੁ ਲਾਈਨ 'ਤੇ ਉਨੀ ਕੁ ਲਾਈਨ 'ਤੇ ਹੀ ਚੱਕ ਚੱਕ ਰੀਲਾਂ ਪਾਤੀਆਂ, ਸਾਗਰ ਇਮੀਡੀਏਟਲੀ ਹੈ ਕੋਈ ਮੇਰੀ ਮਜਬੂਰੀ, ਮੈਨੂੰ ਛੇਤੀ ਵੇ ਡਰਾਈਵਰੀ ਸਿਖਾ। ਇਮੀਡੀਏਟਲੀ ਸਾਢੇ ਛੇ ਲੱਖ ਰੀਲ ਇਸ ਗਾਣੇ 'ਤੇ ਬਣ ਚੁੱਕੀ ਆ। ਗਾਣੇ ਤਾਂ ਹੁਣ ਇਹਦੇ ਹੋਰ ਵੀ ਬਥੇਰੇ ਵਾਇਰਲ ਹੋਏ, ਚੱਲੇ, ਗਾਏ ਨੇ ਇਹਨੇ, ਰਿਕਾਰਡ ਕਰਾਏ ਨੇ, ਅਤੇ ਬਸ ਜਿਹੜਾ ਚੱਲ ਗਿਆ ਚੱਲ ਗਿਆ ਬਸ। ਅਤੇ ਸਾਗਰ ਕਲਾਕਾਰ ਵਧੀਆ ਜੀ ਬਹੁਤ। ਪਿੱਛੇ ਜਿਹੇ ਇਹਦੇ ਕਈ ਦੋਸ਼ ਵੀ ਲੱਗੇ ਸੀਗੇ, ਉਹਨਾਂ 'ਚੋਂ ਵੀ ਇਹ ਚਲੋ ਬਰੀ ਹੋਇਆ ਵਾ। ਅਤੇ ਕੁਛ ਕੁ ਜਿਵੇਂ ਹੁਣ ਇਹਦਾ ਗਾਣਾ ਚੱਲਿਆ ਸਾਗਰ ਦੀ ਵਹੁਟੀ ਲੈਂਦੀ ਇੰਡੀਕਾ ਚਲਾ, ਕੁਛ ਕੁ ਲੋਕਾਂ ਨੇ ਇਹਦੀ ਤਾਰੀਫ ਵੀ ਕੀਤੀ ਆ ਅਤੇ ਕੁਛ ਕੁ ਲੋਕਾਂ ਨੇ ਵਿਰੋਧ ਵੀ ਕੀਤਾ ਵੀ ਇਹ ਕਲਾਕਾਰ ਆਏ ਆ, ਇਹਦਾ ਐਂ ਆ, ਇਹਦਾ ਐਂ ਕੁਟੱਪਾ ਹੋਇਆ ਸੀ ਪਹਿਲਾਂ। ਚਲੋ ਉਹ ਤਾਂ ਲੱਤਾਂ ਖਿੱਚਣ ਵਾਲੇ ਹੁੰਦੇ ਹੀ ਨੇ ਜੀ ਹਰ ਇੱਕ ਫੀਲਡ ਦੇ ਵਿੱਚ। ਆਪਾਂ ਤਾਂ ਕਹਿੰਦੇ ਚਲੋ ਕਿਸੇ ਵਿਚਾਰੇ ਗਰੀਬ ਕਲਾਕਾਰ ਦਾ ਗਾਣਾ ਚੱਲ ਗਿਆ, ਉਹਦੀ ਸਿਫਤ ਕਰੋ, ਠੀਕ ਆ ਨਾ। ਤਕੜੇ ਕਲਾਕਾਰਾਂ ਦਾ ਚੱਲਦੀ ਰਹਿੰਦੇ, ਜੇ ਕਿਸੇ ਮਾੜੇ ਮੋਟੇ ਗਰੀਬ ਕਲਾਕਾਰ ਦਾ ਗਾਣਾ ਕੋਈ ਚੱਲਦਾ, ਉਹਦੀ ਭਾਈ ਉਹੋ ਜਿਹੇ ਦੀ ਬਾਂਹ ਫੜਨੀ ਚਾਹੀਦੀ ਆ, ਉਹੋ ਜਿਹੇ ਕਲਾਕਾਰ ਦੀ ਸਿਫਤ ਕਰਨੀ ਚਾਹੀਦੀ ਆ। ਸਾਗਰ ਵਧੀਆ ਕਲਾਕਾਰ ਆ, ਕਾਫੀ ਲੰਬੇ ਸਮੇਂ ਤੋਂ ਗਾਇਕੀ ਕਰਦਾ ਆ ਰਿਹਾ ਵਾ। ਹਾਂਜੀ। ਬਾਕੀ ਸਾਗਰ ਦੀ ਗੱਲ ਆ ਜਿੱਥੇ ਤੱਕ, ਸਤਨਾਮ ਸਾਗਰ ਦਾ ਹੀ ਕੋਈ ਸਮਾਂ ਸਮਾਂ ਹੁੰਦਾ ਸੀ ਇਸ ਸਤਨਾਮ ਸਾਗਰ ਦਾ ਕਿ ਵਿਆਹ ਵਾਲੇ ਵਿਆਹ ਵਾਲਾ ਮੁੰਡਾ ਜਾਂ ਵਿਆਹ ਵਾਲੇ ਲੋਕ ਇਸ ਨੂੰ ਜੋੜੀ ਨੂੰ ਪੁੱਛ ਕੇ ਵਿਆਹ ਦੀ ਡੇਟ ਲਿਖਾਉਂਦੇ ਹੁੰਦੇ ਸੀਗੇ ਵੀ ਤੇਰੇ ਕੋਲ ਬੇ ਇੰਨੀ ਤਰੀਕ ਦਾ ਸਾਡੇ ਵਿਆਹ ਵਾ, ਤੂੰ ਵਿਹਲਾ ਹੈਗਾ, ਮੈਂ ਇਹਨੂੰ ਪੁੱਛ ਕੇ। ਇੰਨੀ ਇਹਦੀ ਚੜ੍ਹਾਈ ਹੁੰਦੀ ਸੀ। ਪੰਜਾਬ ਦੇ ਇਹਨੇ ਹਰ ਇੱਕ ਕੋਨੇ 'ਚ ਇਹਨੇ ਅਖਾੜੇ ਲਾਏ ਹੋਏ ਨੇ। ਬਹੁਤ ਇਹਦੀ ਚੜ੍ਹਾਈ ਰਹੀ ਆ ਇਸ ਗਾਣੇ ਦੀ, ਇਸ ਦੀ ਸਤਨਾਮ ਸਾਗਰ ਦੀ। ਅਤੇ ਬਾਕੀ ਇਹਦਾ ਚਲੋ ਗਾਣਾ ਚੱਲ ਗਿਆ ਸਤਾ ਸਾਗਰ ਦੀ ਵਹੁਟੀ ਲੈਂਦੀ ਇੰਡੀਕਾ ਚਲਾ, ਅਤੇ ਇਹਦਾ ਇੱਕ ਫਿਲਮ 'ਚ ਵੀ ਇਹ ਗਾਣਾ ਆਇਆ ਆਉਣਾ ਵਾ। ਸੋਈ ਸਾਹਿਬ ਨੇ ਆਪਣੇ ਉਹਨਾਂ ਨੇ ਫਿਲਮ 'ਚ ਇਹਦਾ ਗਾਣਾ ਲਿਆ ਵਾ ਸਾਗਰ ਦੀ ਵਹੁਟੀ, ਅਤੇ ਉਸ ਦੇ ਲਈ ਇਹਨੂੰ ਪੰਜ ਲੱਖ ਰੁਪਈਏ ਦੀ ਅਮਾਊਂਟ ਮਿਲੀ ਆ ਉਸ ਗਾਣੇ ਦੀ, ਕਿ ਫਿਲਮ 'ਚ ਗਾਣਾ ਇਹਦਾ ਪਾਉਣਾ, ਪੰਜ ਲੱਖ ਰੁਪਈਆ ਇਹਨੂੰ ਮਿਲਿਆ ਸਤਨਾਮ ਸਾਗਰ ਨੂੰ। ਅਤੇ ਬਾਕੀ ਪਹਿਲਾਂ ਪਿੱਛੇ ਜਿਹੇ ਇੱਕ ਗੱਲ ਹੋਈ ਸੀਗੀ, ਸਤਨਾਮ ਸ਼ਰਨਜੀਤ ਸ਼ੰਮੀ ਦੀ ਆਵਾਜ਼, ਗਲਾ ਖਰਾਬ ਹੋ ਗਿਆ, ਕਿਉਂਕਿ ਉਹਦੇ ਪਿਛਲਾ ਰਿਕਾਰਡ ਸੁਣੋ ਤੁਸੀਂ, ਉਹਦੇ ਵਿੱਚ ਉਹਦੀ ਆਵਾਜ਼ ਕਿਵੇਂ ਦੀ ਆ ਅਤੇ ਹੁਣ ਵਾਲੇ ਰਿਕਾਰਡ ਨੇ ਉਹ 'ਚ ਆਵਾਜ਼ ਕਿਵੇਂ ਦੀ ਆ। ਉਹ ਵੀ ਹੁਣ ਚਲੋ ਉਹਦਾ ਗਲਾ ਹੌਲੀ ਹੌਲੀ ਠੀਕ ਹੋ ਰਿਹਾ ਵਾ। ਅਤੇ ਜੋੜੀ ਦਾ ਬਈ ਚੜ੍ਹਾਈ ਸੀ ਬਹੁਤ ਜ਼ਿਆਦਾ, ਕਿਸ ਜਿਵੇਂ ਕਿ ਚਮਕੀਲੇ ਦੀ ਚੜ੍ਹਾਈ ਸੀ ਕਿਸੇ ਸਮੇਂ, ਤਾਂ ਉਸ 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 ਤਰ੍ਹਾਂ ਹੀ ਇਸ ਜੋੜੀ ਦੀ ਵੀ ਬਹੁਤ ਚੜ੍ਹਾਈ ਸੀਗੀ, ਸਤਨਾਮ ਸਾਗਰ ਸ਼ਰਨਜੀਤ ਸ਼ੰਮੀ ਦੀ ਵੀ। ਅੱਜ ਇਹਦੇ ਬਾਈ ਦੇ ਸਤਨਾਮ ਸਾਗਰ ਦੇ ਗਾਣਿਆਂ ਦੇ ਵਿਊ ਮਿਲੀਅਨਾਂ ਦੇ ਵਿੱਚ ਨੇ YouTube ਦੇ ਉੱਤੇ, ਤੁਸੀਂ ਸਰਚ ਮਾਰ ਕੇ ਦੇਖ ਲਿਓ। ਘੱਟੋ ਘੱਟ ਜਿਹੜਾ ਸਾਗਰ ਦੀ ਵਹੁਟੀ ਆ, ਇਹਦੇ ਗਿਆਰਾਂ ਮਿਲੀਅਨ ਵਿਊ ਤਾਂ ਹੋ ਚੁੱਕੇ ਨੇ ਆਪਣੇ ਇੱਕ ਸਾਈਡ ਇੱਕ ਸਾਈਡ ਚੈਨਲ 'ਤੇ, ਅਤੇ ਬਾਕੀ ਹੋਰਾਂ ਚੈਨਲ ਵਾਲਿਆਂ ਨੇ ਪਾਇਆ ਪੰਜ ਚਾਰ ਚਾਰ ਮਿਲੀਅਨ, ਸਾਢੇ ਤਿੰਨ ਤਿੰਨ ਮਿਲੀਅਨ ਵਿਊ ਉਸ ਗਾਣੇ 'ਤੇ ਉਸ ਚੈਨਲ ਉਸ ਉਸ 'ਤੇ ਹੋ ਚੁੱਕੇ ਨੇ, ਅਤੇ ਸਾਢੇ ਛੇ ਲੱਖ ਦੇ ਕਰੀਬ ਇਸ ਇਸ 'ਤੇ ਰੀਲ ਪੈ ਚੁੱਕੀ ਆ ਸਾਗਰ ਦੀ ਵਹੁਟੀ ਵਾਲੇ ਗਾਣੇ 'ਤੇ। ਅਤੇ ਅਤੇ ਵਧੀਆ ਗੱਲ ਆ ਜੀ, ਚਲੋ ਕਲਾਕਾਰ ਦੇ ਦਾ ਸਤਨਾਮ ਸਾਗਰ ਪੁਰਾਣਾ ਕਲਾਕਾਰ ਆ, ਗਾਣਾ ਵਾਇਰਲ ਹੋਇਆ ਸਮਾਂ 'ਤੇ। ਜੇ ਕੋਈ ਇੱਦਾਂ ਦੇ ਸਾਗਰ ਵਰਗੇ ਕਲਾਕਾਰ ਦਾ ਗਾਣਾ ਵਾਇਰਲ ਹੁੰਦਾ ਤਾਂ ਮੈਂ ਤਾਂ ਇਹੀ ਕਹਿਣਾ ਭਾਈ ਸਪੋਰਟ ਕਰਿਆ ਕਰੋ, ਇਹੋ ਜਿਹੇ ਕਲਾਕਾਰ ਦੀ ਬਾਂਹ ਫ ਬਾਂਹ ਫੜਿਆ ਕਰੋ, ਹੱਲਾਸ਼ੇਰੀ ਦਿਆ ਕਰੋ ਇਹੋ ਜਿਹੇ ਕਲਾਕਾਰਾਂ ਨੂੰ, ਸਮਾਂ 'ਤੇ ਇਹਨਾਂ ਦੀ ਬਾਂਹ ਫੜਿਆ ਕਰੋ। ਕਿਉਂਕਿ ਇਹ ਕਲਾਕਾਰ ਦੀ ਇੱਕ ਗੱਲ ਮੈਂ ਤੁਹਾਨੂੰ ਗੱਲ ਦੱਸ ਦੇਵਾਂ, ਇਸ ਕਲਾਕਾਰ ਦੇ ਗਾਣੇ ਕੋਈ ਸਮਾਂ ਹੁੰਦਾ ਸੀ ਬਿਨਾਂ ਕਿਸੇ ਟੀ ਵੀ ਚੈਨਲ ਦੀ ਐਡ ਤੋਂ ਇਸ ਕਲਾਕਾਰ ਦੇ ਗਾਣੇ ਚੱਲੇ ਨੇ, ਦੇਖ ਲਓ। ਇਹ ਆਪਣੇ ਗਾਣੇ ਦੀ ਕੋਈ ਟੀ ਵੀ ਚੈਨਲ 'ਤੇ ਐਡ ਨਹੀਂ ਸੀ ਲਵਾਉਂਦਾ ਹੁੰਦਾ, ਇਹਦੇ ਗਾਣੇ ਉੱਕਣੇ ਚੱਲ ਜਾਂਦੇ ਹੁੰਦੇ ਸੀਗੇ। ਅੱਜ ਦੇਖ ਲਓ YouTube 'ਤੇ ਵੀ ਮਿਲੀਅਨਾਂ ਦੇ ਵਿੱਚ ਵਿਊ ਨੇ ਬਾਈ ਦੇ, ਸਤਨਾਮ ਸਾਗਰ ਦੇ ਗਾਣਿਆਂ ਦੇ। ਅਤੇ ਵਧੀਆ ਜੋੜੀ ਆ, ਸਪੋਰਟ ਕਰੋ ਦੱਬ ਕੇ। ਹਾਂਜੀ, ਧੰਨਵਾਦ ਜੀ।